ਇਹ ਹੋ ਗਿਆ ਜੀ ਦਾਖਲ ਅਸੀਂ ਆਪਦੇ ਪਿੰਡ ਦੇ ਸਕੂਲ ਦੇ ਵਿੱਚ। ਪ੍ਰਾਇਮਰੀ ਸਕੂਲ ਆ, ਬਹੁਤ ਹੀ ਸ਼ਾਨਦਾਰ ਬਣਿਆ ਹੋਇਆ। ਪਹਿਲੇ ਸਕੂਲਾਂ ਦੇ ਮੁਕਾਬਲੇ ਬਹੁਤ ਖੂਬਸੂਰਤ ਆ ਤੇ ਵੇਖਣ ਨੂੰ ਚੰਗਾ ਲੱਗਦਾ ਆ। ਦੇਖੋ ਜੀ, ਵਰਗ ਚੱਕਰ, ਸਕੇਲ ਵਗੈਰਾ, ਨਿੱਕੀਆਂ ਮੋਟੀਆਂ ਖੇਡਾਂ ਜੀ ਹੈਗੀਆਂ ਤੇ ਗਿਣ ਤਾਰਾ ਇੱਕ ਤੋਂ ਲੈ ਕੇ ਦਸ ਤੱਕ ਨਾ, ਉਹ ਡਾਟਸ ਦਿੱਤੇ ਹੋਏ ਆ। ਉਹ ਮੈਂ ਧਿਆਨ ਨਾਲ ਗਿਣੇ, ਇੱਕ 'ਚ ਤਾਂ ਇੱਕ ਹੀ ਹੈ, ਦੋ 'ਚ ਦੋ ਆ, ਤਿੰਨ 'ਚ ਇੱਕ ਆ, ਚਾਰ 'ਚ ਚਾਰ ਹੀ ਆ, ਪੰਜ 'ਚ ਪੰਜ, ਛੇ 'ਚ ਚਾਰ ਆ, ਸੱਤ 'ਚ ਪੰਜ ਆ, ਅੱਠ 'ਚ ਛੇ ਆ, ਨੌ 'ਚ ਸੱਤ ਆ ਤੇ ਦਸ 'ਚ ਹੈਰਾਨੀ ਹੋਊਗੀ ਗਿਆਰਾਂ, ਇੱਕ ਵੱਧ। ਚਲੋ, ਆ ਲੱਗੇ ਜੀ ਏਸੀ। ਸਕੂਲਾਂ ਦੀ ਦਸ਼ਾ ਬਦਲ ਗਈ ਆ, ਇਹ ਕੋਈ ਸ਼ੱਕ ਨਹੀਂ ਇਹਦੇ ਵਿੱਚ। ਸਕੂਲ ਵੇਖਣ ਨੂੰ ਵੀ ਸੋਹਣੇ ਲੱਗਦੇ ਹੁਣ, ਬੱਚੇ ਭੱਜ ਭੱਜ ਪੜ੍ਹਦੇ ਆ, ਚਾਈਂ ਚਾਈਂ ਸਕੂਲ ਆਉਂਦੇ ਆ, ਸਾਫ ਸੁਥਰਾ ਮਾਹੌਲ। ਪਹਿਲਾਂ ਦੀ ਪੜ੍ਹਾਈ ਤੇ ਹੁਣ ਦੀ ਪੜ੍ਹਾਈ 'ਚ ਬਹੁਤ ਜ਼ਿਆਦਾ ਫਰਕ ਆ। ਪਹਿਲਾਂ ਤਾਂ ਪੜ੍ਹਾਈ ਦੇ ਨਾਂ 'ਤੇ ਤਸ਼ੱਦਦ ਹੁੰਦਾ ਸੀ। ਜਿਸ ਮੌਕੇ ਅਸੀਂ ਪੜ੍ਹਦੇ ਸੀ, ਉਦੋਂ ਐਂ ਲੱਗਦਾ ਸੀ ਸਕੂਲੇ ਨਹੀਂ ਆਏ, ਥਾਣੇ ਆਏ ਆ, ਅਤੇ ਸਾਰੀ ਦਿਹਾੜੀ ਕੁੱਟੀ ਜਾਣਾ, ਪੁੱਠੇ ਹੱਥਾਂ 'ਚ ਡੰਡੇ ਮਾਰ ਦੇਣੇ ਜੇ ਗਲਤੀ ਹੋ ਜਾਣੀ ਹੈ ਨਾ, ਕੰਨ ਫੜਾ ਦੇਣੇ। ਤਾਂ ਐਂ ਲੱਗਦਾ ਸੀ ਜਿਵੇਂ ਰਿਮਾਂਡ 'ਤੇ ਲੈ ਲਿਆ ਵੀ ਚਾਰ ਪੰਜ ਘੰਟੇ ਹੁਣ ਕੁਛ ਕਰਨਗੇ। ਆਹ ਦੇਖੋ ਹੁਣ ਸੀ ਸੀ ਟੀ ਵੀ ਕੈਮਰੇ ਵੀ ਲੱਗੇ ਹੋਏ ਸਕੂਲ 'ਚ, ਕਿੱਡੀ ਸੋਹਣੀ ਚਿੱਤਰਕਾਰੀ ਕੀਤੀ ਹੋਈ ਹੈ। ਮਨ ਨੂੰ ਸਕੂਨ ਮਿਲਦਾ ਆਹ ਚੀਜ਼ਾਂ ਦੇਖ ਕੇ। ਇਹ ਸਾਡੇ ਸ਼ਹੀਦ ਨੇ ਭਗਤ ਸਿੰਘ, ਰਾਜਗੁਰੂ, ਸੁਖਦੇਵ। ਅਤੇ ਉਹ ਬੱਚਿਆਂ ਦੇ ਮਨੋਰੰਜਨ ਵਾਸਤੇ ਕਲਾਕ੍ਰਿਤੀਆਂ ਦੇਖੋ ਜੀ, ਕਾਰਟੂਨ ਟਾਈਪ ਜਿਹੇ ਬਣਾਏ ਹੋਏ ਆ, ਇੰਗਲਿਸ਼ ਵਰਡ ਲਿਖੇ ਹੋਏ ਆ। ਯਾਨੀ ਕਿ ਇੱਕ ਗੱਲ ਸਮਝ ਆ ਗਈ ਲੈ ਵੀ ਜੇ ਇਹ ਹੀ ਇੰਗਲਿਸ਼ ਜਿਹੜੀ ਸਾਡੇ ਮੌਕੇ ਛੇਵੀਂ ਕਲਾਸ ਤੋਂ ਸ਼ੁਰੂ ਹੁੰਦੀ ਸੀ, ਹੁਣ ਫਸਟ ਤੋਂ ਲੱਗ ਗਈ, ਜਦੋਂ ਪਹਿਲੀ ਕਹਿ ਦਿੰਦੇ ਆਪਾਂ। ਜੇ ਇਹ ਪਹਿਲਾਂ ਲੱਗੀ ਹੁੰਦੀ ਤਾਂ ਸੁਧਾਰ ਕਾਫੀ ਹੋ ਜਾਣਾ ਸੀ। ਪ੍ਰਾਈਵੇਟ ਸਕੂਲ ਤਾਂ ਸਾਡੇ ਨਾਲੋਂ ਅੱਗੇ ਚਲੇ ਗਏ ਕਿਉਂਕਿ ਉਹਨਾਂ ਨੇ ਪਹਿਲੀ ਕਲਾਸ ਜਿਹੜੀ ਨਰਸਰੀ, ਪ੍ਰੀ ਨਰਸਰੀ, ਦੋ ਤਿੰਨ ਤਿੰਨ ਨਰਸਰੀਆਂ ਉਹਨਾਂ ਦੀਆਂ ਵਿੱਚ ਇੰਗਲਿਸ਼ ਲਾਤੀ ਅਤੇ ਬੱਚੇ ਨੂੰ ਇੰਗਲਿਸ਼ ਬਹੁਤ ਹੀ ਆਸਾਨ ਹੋ ਗਈ ਉਹਦੇ ਵਾਸਤੇ। ਪ੍ਰਾਈਵੇਟ ਸਕੂਲ ਦੇ ਬੱਚਿਆਂ ਵਾਸਤੇ ਪੰਜਾਬੀ ਔਖੀ ਹੋ ਗਈ, ਇੰਗਲਿਸ਼ ਆਸਾਨ ਹੋ ਗਈ। ਸਾਡੇ ਉਲਟ ਸੀਗਾ, ਸਾਡੇ ਅੰਗਰੇਜ਼ੀ ਔਖੀ ਸੀ, ਪੰਜਾਬੀ ਸੌਖੀ ਲੱਗਦੀ ਆ। ਚਲੋ, ਬਦਲਾਅ ਤਾਂ ਆਉਂਦੇ ਰਹਿੰਦੇ ਆ।
ਪਰ ਸਕੂਲ ਵੇਖ ਕੇ ਨਾ ਇੱਕ ਅਲੱਗ ਜਿਹਾ ਅਹਿਸਾਸ ਹੋਇਆ, ਲੈ ਵੀ ਆਹ ਸਕੂਲ ਕਿੱਡਾ ਸੋਹਣਾ ਬਣਿਆ ਯਾਰ, ਦੇਖੋ ਕਿੱਡਾ ਸ਼ਾਂਤ ਮਾਹੌਲ ਆ। ਹਰੇਕ ਪੇਂਟਿੰਗ ਸੁਨੇਹਾ ਦੇ ਰਹੀ, ਸੁਨੇਹਾ। ਆਹ ਦੇਖੋ, ਹਰ ਦਿਨ ਕੀਤੀ ਥੋੜ੍ਹੀ ਥੋੜ੍ਹੀ ਮਿਹਨਤ ਵੱਡੇ ਨਤੀਜੇ ਲੈ ਕੇ ਆਉਂਦੀ ਹੈ, ਊੜਾ ਐੜਾ ਈੜੀ। ਵਾਹ। ਅਤੇ ਆਹ ਰੱਖਿਆ ਜੀ ਨੀਂਹ ਪੱਥਰ। ਪੰਜਾਬ ਸਿੱਖਿਆ ਕ੍ਰਾਂਤੀ ਭਗਵੰਤ ਸਿੰਘ ਮਾਨ, ਮਾਣਯੋਗ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਜੀ ਬੈਂਸ, ਮਾਣਯੋਗ ਸਿੱਖਿਆ ਮੰਤਰੀ ਅਤੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਦੇ ਸਾਂਝੇ ਯਤਨਾਂ ਸਦਕਾ ਸਰਕਾਰੀ ਪ੍ਰਾਇਮਰੀ ਸਕੂਲ ਮੀਹਾਂ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿਦਿਆਰਥੀਆਂ ਨੂੰ ਮਿਤੀ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਆਧੁਨਿਕ ਕਲਾਸਰੂਮ ਸਮਰ ਸਮਰਪਿਤ ਕੀਤਾ ਗਿਆ। ਚਲੋ ਬਲ ਲੈਂਦੇ ਹਾਂ। ਅਤੇ ਇੱਥੇ ਵੋਟਾਂ ਵੀ ਪੈਂਦੀਆਂ। ਇਹ ਬੂਥ ਸੀ ਸਾਡੇ ਪਿੰਡ ਇੱਕ, ਪੋਲਿੰਗ ਬੂਥ ਨੰਬਰ ਅਠਾਨਵੇਂ, ਵਿਧਾਨ ਸਭਾ ਖਡੂਰ ਸਾਹਿਬ। ਹਾਂਜੀ, ਲੋਕ ਸਭਾ ਹਲਕਾ ਖਡੂਰ ਸਾਹਿਬ, ਵਿਧਾਨ ਸਭਾ ਜੀਰਾ। ਜਦੋਂ ਐਮ ਐਲ ਏ ਦੀ ਚੋਣ ਹੁੰਦੀ ਆ ਉਦੋਂ ਸਾਡੇ ਜੀਰਾ ਸਾਹਿਬ, ਕੁਲਬੀਰ ਜ਼ੀਰਾ, ਨਰੇਸ਼ ਕਟਾਰੀਆ ਵਗੈਰਾ, ਅਤੇ ਜਦੋਂ ਹੁੰਦੀ ਆ ਲੋਕ ਸਭਾ ਦੀ, ਉਹ ਖਡੂਰ ਸਾਹਿਬ ਬਣ ਜਾਂਦਾ। ਉਮੀਦਵਾਰ ਇਹ ਹੁੰਦੇ ਆ ਪਰ ਬਦਲ ਜਾਂਦਾ। ਅਤੇ ਆਹ ਦੇਖੋ ਜੀ ਕਿੱਡਾ ਸੋਹਣਾ ਮਾਹੌਲ ਆ ਅਤੇ ਆਹ ਨੰਨੇ ਮੁੰਨੇ ਬੱਚੇ ਖੇਡ ਰਹੇ ਆ। ਸ਼ਾਮ ਦੇ ਟਾਈਮ ਬੱਚਿਆਂ ਦਾ ਖੇਡਣਾ ਵੀ ਇੱਕ ਤਰ੍ਹਾਂ ਦਾ ਬਹੁਤ ਵਧੀਆ ਸੰਕੇਤ ਆ। ਅੱਜ ਕੱਲ੍ਹ ਦੇ ਪਿੰਡਾਂ ਦੇ ਜੋ ਹਾਲਾਤ ਬਣੇ ਪਏ ਆ, ਉਸ ਹਿਸਾਬ ਨਾਲ ਤਾਂ ਬਹੁਤ ਸੋਹਣਾ ਸੰਕੇਤ ਆ। ਰਲ ਮਿਲ ਕੇ ਬੱਚੇ ਖੇਡ ਰਹੇ ਆ, ਆਪਸੀ ਸਦਭਾਵਨਾ ਤਿਆਰ ਹੁੰਦੀ ਹੈ। ਇੱਕ ਹੋਰ ਚੀਜ਼ ਦਿਖਾਉਣੀ ਹੈ ਜਿਹੜੀ ਅਲੱਗ ਸਾਡੇ ਤੋਂ ਮੁਤਾਬਕ, ਜਿਹੜੀ ਅਸੀਂ ਸੋਚੀ ਵੀ ਨਹੀਂ ਸੀ ਹੈ ਨਾ, ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਅਸੀਂ ਪੜ੍ਹਦੇ ਸੀ, ਉਸ ਤੋਂ ਬਾਅਦ ਸੁਧਾਰ ਕੀ ਹੋਇਆ। ਆਹ ਦੇਖੋ ਜੀ, ਇਹ ਜੋ ਲਿਖਿਆ ਹੈ ਉਹ ਹੈ ਵੀ ਆ। ਕਈ ਵਾਰ ਨਾ ਇਕੱਲਾ ਲਿਖਿਆ ਹੋ ਜਾਂਦਾ ਪਰ ਹੁੰਦਾ ਨਹੀਂ, ਪਰ ਇਹ ਲਿਖਿਆ ਹੈ ਵੀ ਆ। ਹੱਥ ਧੋਣ ਵਾਸਤੇ ਟੂਟੀ ਇਹ ਚੱਲਦੀ ਹੈ ਜੀ, ਸਾਹਮਣੇ ਟੈਂਕੀ ਲੱਗੀ, ਚੱਲਣ ਯੋਗ ਆ। ਆਹ ਵਾਸ਼ਰੂਮ ਆ ਜੀ, ਲੜਕੀਆਂ ਲੜਕੀਆਂ ਅਤੇ ਮੁੰਡਿਆਂ ਵਾਸਤੇ ਆ ਦੇਖੋ। ਤੇ ਇੱਕ ਹੋਰ ਆਂਗਣਵਾੜੀ ਸੈਂਟਰ ਵੀ ਵਿੱਚ ਹੀ ਚੱਲ ਰਿਹਾ ਜੀ ਇਹਦੇ, ਉਹ ਵੀ ਬਹੁਤ ਹੀ ਸ਼ਾਨਦਾਰ, ਪਰ ਥੋੜ੍ਹਾ ਪੇਂਟਿੰਗ ਪੱਖੋਂ ਮਾਰ ਖਾ ਗਿਆ। ਪੇਂਟਿੰਗ ਤਾਂ ਬਹੁਤ ਵਧੀਆ ਕੀਤੀ, ਪਰ ਥੋੜ੍ਹਾ ਜਿਹਾ ਰਹਿ ਗਿਆ ਕੰਮ ਫਿਰ ਵੀ। ਚਲੋ, ਆਂਗਣਵਾੜੀ ਮੀਹਾਂ ਸਿੰਘ ਵਾਲਾ, ਬਲਾਕ ਜ਼ੀਰਾ, ਫਿਰੋਜ਼ਪੁਰ। ਵੇਟ ਕਰ। ਤੇ ਅੰਦਰ ਦਾ ਦ੍ਰਿਸ਼ ਦਿਖਾਉਣੇ ਆ। ਹੁਣ ਤਾਂ ਜਿੰਦਰਾ ਲੱਗਾ, ਛੁੱਟੀ ਹੋ ਗਈ ਹੈ ਖੈਰ, ਹੈ ਨਾ, ਜਿੰਨਾ ਕੁ ਦਿਖਾ ਸਕਦੇ ਹਾਂ। ਵਾਹ ਜੀ ਵਾਹ, ਅੰਦਰ ਵੀ ਬਹੁਤ ਸੋਹਣੇ ਚੇਅਰਸ ਨੇ, ਟੇਬਲ ਨੇ, ਕਲਾਕ੍ਰਿਤੀਆਂ ਵੀ ਕੀਤੀਆਂ ਹੋਈਆਂ ਨੇ। ਅਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਗਰਾਊਂਡ ਵਾਲੇ ਪਾਸੇ।
ਅਤੇ ਸਾਡੇ ਨਾ ਪਿਛਲੇ ਸਾਲ ਦੋ ਹਜ਼ਾਰ ਚੌਵੀ 'ਚ ਬਹੁਤ ਸੋਹਣੀਆਂ ਗੇਮਾਂ ਹੋਈਆਂ ਸੀਗੀਆਂ। ਬਲਾਕ ਦੇ ਸੱਠ ਸਕੂਲ ਆਏ ਸੀ ਅਤੇ ਇਸ ਪਿੰਡ ਨੂੰ ਚੁਣਿਆ ਗਿਆ ਸੀ, ਹੈ ਨਾ, ਔਰਗਨਾਈਜ਼ਰ ਜਿਹਨੂੰ ਕਹਿ ਦਿੰਦੇ ਆਪਾਂ ਮੇਜ਼ਬਾਨ। ਆਹ ਟਰੈਕ ਬਣਿਆ ਬੜਾ ਸੋਹਣਾ, ਟੈਂਟ ਟੁੰਟ ਲੱਗਾ ਸੀਗਾ, ਬਹੁਤ ਹੀ ਵਧੀਆ ਸ਼ਾਨਦਾਰ ਅਰੇਂਜਮੈਂਟ ਕੀਤਾ ਸੀ ਮੈਡਮ ਦੇ ਸ ਇਹ ਯੋਗਦਾਨ ਸਦਕਾ ਅਤੇ ਪਿੰਡ ਦੇ ਸਹਿਯੋਗ ਸਦਕਾ। ਅਤੇ ਆਹ ਸੋਹਣਾ ਗਰਾਊਂਡ ਬਣਿਆ ਹੋਇਆ। ਸ਼ਾਮ ਨੂੰ ਮੁੰਡੇ ਵਾਲੀਬਾਲ ਖੇਡਦੇ ਹੁਣ ਹੁਣੇ ਹੁਣ ਜਾ ਰਹੇ ਆ। ਉਹ ਦੇਖੋ, ਕੁਛ ਚਲੇ ਗਏ, ਕੁਛ ਰਹਿ ਗਏ, ਕੁਛ ਜਾ ਰਹੇ ਆ। ਆਹ ਸ਼ਾਨਦਾਰ ਨੈੱਟ ਆ ਅਤੇ ਇੱਕ ਹੋਰ ਏ ਸੀ ਹੋਰ ਲੱਗ ਗਿਆ, ਲੱਭ ਗਿਆ। ਕਿਆ ਬਾਤ ਆ। ਜਾਣੀ ਕਿ ਇੱਕ ਦੁਖਦਾਈ ਪਹਿਲੂ ਇਹ ਆ, ਵਿਦਿਆਰਥੀ ਘੱਟ ਨੇ ਹਜੇ ਵੀ। ਸਰਕਾਰ ਨੇ ਬਹੁਤ ਕੁਛ ਕਰਤਾ, ਜਿੰਨੇ ਜੋਗੇ ਸੀ ਕਰਤਾ ਉਹਨਾਂ ਨੂੰ, ਹੁਣ ਪੜ੍ਹਨਾ ਤਾਂ ਲੋਕਾਂ ਨੇ ਹੀ ਹੈ ਨਾ। ਅਤੇ ਪੜ੍ਹਾਈ ਵੀ ਫਰੀ ਹੈ ਅਤੇ ਸਾਡੇ ਪਿੰਡ ਤਾਂ ਪੜ੍ਹਾਈ ਹੈ, ਇਵੇਂ ਕਹਿ ਦਈਏ, ਸੁਣੀ ਸੁਣਾਈ ਗੱਲ ਨਹੀਂ, ਅੱਖੀਂ ਦੇਖਿਆ, ਜਿੰਨੀ ਸਟਾਫ ਮਿਹਨਤ ਕਰਦਾ, ਸਾਡੇ ਪਿੰਡ ਪੜ੍ਹਾਈ ਹੈ ਬਹੁਤ ਵਧੀਆ। ਅਤੇ ਸਮੇਂ ਸਮੇਂ 'ਤੇ ਨਿੱਕੇ ਮੋਟੇ ਪ੍ਰੋਗਰਾਮ ਵੀ ਹੁੰਦੇ ਰਹਿੰਦੇ ਆ, ਜਿਵੇਂ ਬੱਚਿਆਂ ਦਾ ਉਤਸ਼ਾਹ ਵਧਾਉਣ ਲਈ ਨਿੱਕਾ ਮੋਟੀ ਚੀਜ਼ ਨਾ ਮੈਡਮ ਜੀ ਔਰਗਨਾਈਜ਼ ਕੁਛ ਕਰੀ ਜਾਂਦੇ, ਕੁਛ ਨਾ ਕੁਛ ਖੇਡਾਂ ਵਾਸਤੇ, ਬੱਚਿਆਂ ਦੇ ਸਿੰਗਿੰਗ ਵਾਸਤੇ, ਨੱਚਣ ਟੱਪਣ ਵਾਸਤੇ, ਕਾਫੀ ਕੁਛ ਹੈ ਨਾ। ਆਹ ਵਧੀਆ ਦੇਖੋ ਸਟੇਜ ਬਣਾਈ ਹੋਈ ਹੈ। ਇਹ ਅਧਿਆਪਕ ਦਾ ਵਧੀਆ ਉਪਰਾਲਾ ਹੋਵੇ ਤਾਂ ਕੀ ਨਹੀਂ ਹੋ ਸਕਦਾ। ਪਿੰਡ ਲੋਕ ਸਹਿਯੋਗ ਦਿੰਦੇ ਆ, ਪਰ ਉਹਦੇ ਵਾਸਤੇ ਟੀਚਰ ਵੀ ਅੱਗੋਂ ਚਾਹੀਦਾ ਨਾ, ਅੱਗੋਂ ਰਿਸਪੋਂਸ ਕਰੇ, ਹਾਂ ਵੀ ਠੀਕ ਆ, ਮੈਨੂੰ ਆਹ ਚੀਜ਼ ਚਾਹੀਦੀ ਆ। ਅਤੇ ਪਿੰਡ ਦਾ ਜਿਹੜਾ ਜਿਹੜਾ ਸਕੂਲ ਹੁੰਦਾ, ਇੱਕ ਤਰ੍ਹਾਂ ਦਾ ਗੁਰਦੁਆਰੇ ਤੋਂ ਘੱਟ ਨਹੀਂ ਹੁੰਦਾ ਇਹ ਵੀ। ਇੱਥੇ ਹਰੇਕ ਵਰਗ, ਸਾਰੇ ਧਰਮਾਂ ਦੇ ਬੱਚੇ ਇੱਥੇ ਪੜ੍ਹਦੇ ਆ, ਕੁਛ ਬਣ ਕੇ ਨਿਕਲਦੇ ਆ। ਅਤੇ ਸਕੂਲ ਵੇਖ ਕੇ ਤਾਂ ਬਹੁਤ ਸੋਹਣਾ ਲੱਗਾ। ਬਾਕੀ ਹਰੇਕ ਪਿੰਡ ਆ ਆਸ ਕਰਦੇ ਆ ਵੀ ਐਂ ਹੋਣ। ਅਤੇ ਬਸ ਹੁਣ ਕੀ ਕਹੀਏ ਵਾ। ਸ਼ਾਨਦਾਰ ਦੇਖੋ ਜੀ ਹਵਾ, ਟਾਹਲੀ, ਬੋਹੜ, ਕਿੱਡਾ ਸੋਹਣਾ ਲੱਗਦਾ ਸਕੂਲ ਮੇਰਾ। ਵਾਹ ਜੀ ਵਾਹ। ਲਓ ਜੀ, ਅੰਮ੍ਰਿਤਪਾਲ ਝੂਟ ਰਹੇ ਨੇ। ਆਹ ਨੇ ਪੈਰਾਡਾਈਜ਼ ਸਕੂਲ ਦੇ ਸਟੂਡੈਂਟ। ਇਹ ਪੜ੍ਹਦਾ ਪ੍ਰਾਈਵੇਟ ਸਕੂਲ 'ਚ ਅਤੇ ਸ਼ਾਮ ਨੂੰ ਖੇਡਦਾ ਸਰਕਾਰੀ ਸਕੂਲ 'ਚ। ਵਾਹ, ਕਿਆ ਬਾਤਾਂ।
ਵਧੀਆ ਝੂਲਾ।
ਉਹ ਤੁਹਾਡੇ ਸਕੂਲੇ ਵੀ ਇਸ ਤਰ੍ਹਾਂ ਹੈਗਾ ਲੱਗਾ ਝੂਲੇ ਝਾਲੇ ਘੁੰਮਣ ਫਿਰਨ ਵਾਸਤੇ ਹੈਂ? ਬੱਚਿਆਂ ਦੇ ਟਰੈਕ ਬਣਿਆ ਘੁੰਮਣ ਵਾਸਤੇ, ਗਰਾਊਂਡ ਬਣਿਆ? ਬੋਲ ਕੇ ਦੱਸੀ ਦਾ ਪੁੱਤ, ਸਿਰ ਨਹੀਂ ਲਾਈਦਾ ਹੁੰਦਾ।
ਹਾਂ, ਬਣਿਆ।
ਉੱਚੀ ਬੋਲੋ, ਮੈਨੂੰ ਸੁਣਿਆ ਹੀ ਨਹੀਂ।
ਬਣਿਆ।
ਉੱਥੇ ਤੂੰ ਕੀ ਕਰਦਾ ਨਾ, ਤੂੰ ਕਿਹੜੀ ਗੇਮ 'ਚ ਹਿੱਸਾ ਲੈਣਾ?
ਵਾਲੀਬਾਲ।
ਐਨੂੰ ਮੂੰਹ ਕਰ ਪੁੱਤ, ਐਂ ਕੀ ਪਤਾ ਲੱਗਦਾ।
ਵਾਲੀਬਾਲ।
ਵਾਲੀਬਾਲ ਆਪਦੇ ਸਕੂਲ ਦੀ ਗੱਲ ਕਰ ਤੂੰ, ਜਿੱਥੇ ਤੂੰ ਪੜ੍ਹਦਾ।
ਹਾਂ।
ਉੱਥੇ ਵਾਲੀਬਾਲ ਹੈਗਾ?
ਹੈਗਾ।
ਯਾਰ ਤੇਰੇ ਤੋਂ ਉੱਚਾ ਤਾਂ ਨੈੱਟ ਲੱਗਾ ਹੁੰਦਾ।
ਹਾਂ, ਲੱਗਾ ਹੁੰਦਾ।
ਚਲੋ ਜੀ, ਫਿਰ ਵਿਖਾਵਾਂਗੇ ਹੋਰ ਚੀਜ਼। ਸਾਡੇ ਪਿੰਡ ਬਹੁਤ ਕੁਝ ਵੇਖਣ ਨੂੰ ਵੈਸੇ ਤਾਂ। ਅਤੇ ਸ਼ਾਮ ਦਾ ਸਮਾਂ ਵੀ ਮੈਨੂੰ ਸੋਹਣਾ ਲੱਗਾ। ਮੈਂ ਕਿਹਾ ਯਾਰ ਕਿਉਂ ਨਾ ਜਿੱਥੇ ਆਪਾਂ ਆਪਦੇ ਪਿੰਡ ਦੀ ਐਡ ਕਰ ਸਕਦੇ ਉਹ ਤਾਂ ਕਰੀਏ, ਘੱਟੋ ਘੱਟ ਜਿਹੜੀ ਚੀਜ਼ ਵਧੀਆ ਉਹ ਤਾਂ ਦਿਖਾਈਏ।
ਚੰਗਾ ਸੱਜਣ ਜੀ, ਮਿੱਤਰ ਜੀ, ਸਾਰਿਆਂ ਨੂੰ ਪਿਆਰ ਭਰੀ ਫਿਰ ਤੋਂ ਸਤਿ ਸ੍ਰੀ ਅਕਾਲ, ਸਲਾਮ ਦੁਆ। ਤੇ ਜੇ ਮੇਰੇ ਪਿੰਡ ਚੰਗਾ ਲੱਗਾ ਤੇ ਦੱਸਦੇ ਆ ਸਕੂਲ 'ਚ ਜੇ ਕੋਈ ਕਮੀ ਰਹਿ ਗਈ ਮੇਰੇ ਮੇਰੇ ਭਰਾ ਉਹ ਵੀ ਦੱਸਿਆ ਜੇ, ਕਿਉਂਕਿ ਇਹ ਕਹਿੰਦੇ ਹੁੰਦੇ ਜੇ ਕੋਈ ਕਮੀ ਸਾਡੇ 'ਚ ਕੱਢ ਕੇ ਜਾਓ, ਦੱਸੋ ਸਾਨੂੰ। ਸਤਿ ਸ਼੍ਰੀ ਅਕਾਲ ਪੁੱਤ। ਤੇ ਵੀ ਜੇ ਕਮੀ ਸਾਨੂੰ ਦੱਸੋ, ਅਸੀਂ ਉਹ ਸੁਧਾਰ ਕਰੀਏ। ਇਹ ਸਕੂਲ ਦੀ ਮੈਨੇਜਮੈਂਟ ਦਾ ਵੀ ਦਾਅਵਾ ਹੈ। ਤੇ ਅਸੀਂ ਸਾਡੇ ਵੱਲ ਤਾਂ ਐਂ ਲੱਗਾ ਲਈ, ਮੈਂ ਤਾਂ ਕਾਫੀ ਚਿਰ ਬਾਅਦ ਆਇਆ, ਮੈਨੂੰ ਐਂ ਲੱਗਾ ਵੀ ਠੀਕ ਵਧੀਆ। ਬਾਕੀ ਜੇ ਕਿਸੇ ਨੂੰ ਕੁਛ ਲੱਗਦਾ ਵੀ ਕਮੀ ਹੈਗੀ ਹੈ ਨਾ, ਤੇ ਮੇਰੇ ਵੀਰ ਲਿਖ ਕੇ ਦੱਸ ਦਿਓ ਕਮੈਂਟ ਸੈਕਸ਼ਨ 'ਚ, ਆਪਾਂ ਜ਼ਰੂਰ ਤੁਹਾਡੀ ਖਬਰ ਪਹੁੰਚਾਵਾਂਗੇ। ਓਕੇ ਮੇਰੇ ਵੀਰੋ, ਧੰਨਵਾਦ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। Okay, bye.